ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਵੀ ਦਿਸਣ ਵਾਲੇ ਸਿੱਖ ਅੰਦਰੋਂ ਸਿੱਖ ਨਹੀਂ ਹੁੰਦੇ, ਉਹਦਾ ਕਾਰਨ ਕੀ ਹੈ? ਦੋ ਚਾਰ ਐਗਜ਼ਾਮਪਲਾਂ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਜੇ ਕੋਈ ਸਕੂਲ ਵਿੱਚੋਂ ਨਿਕਲਦਾ ਹੈ, ਕਾਲਜ ਵਿੱਚ ਜਾਂਦਾ ਹੈ, ਯੂਨੀਵਰਸਿਟੀ ਵਿੱਚ ਜਾਂਦਾ ਹੈ, ਉਹਨੇ ਇੱਕ ਟਾਰਗੇਟ ਬਣਾਇਆ, ਆਪਣਾ ਏਮ ਬਣਾਇਆ ਵੀ ਮੈਂ ਡਾਕਟਰ ਬਣਨਾ ਹੈ। ਹੁਣ ਡਾਕਟਰ ਕਿਵੇਂ ਬਣਨਾ ਹੈ? ਉਹਦੇ ਵਾਸਤੇ ਇਹ ਨਹੀਂ ਵੀ ਡਾਕਟਰ ਦਾ ਕੱਦ ਇੰਨਾ ਹੀ ਹੋਣਾ ਚਾਹੀਦਾ ਹੈ, ਛੋਟੇ ਕੱਦ ਵਾਲਾ ਨਾ ਹੋਵੇ, ਛੋਟੇ ਵਾਲਾ ਹੋਣਾ ਚਾਹੀਦਾ, ਉੱਚੇ ਵਾਲਾ ਨਾ ਹੋਵੇ, ਜਾਂ ਚਮੜੀ ਦਾ ਰੰਗ ਇਸ ਤਰ੍ਹਾਂ ਹੋਵੇ ਜਾਂ ਨਕਸ਼ੋ ਨਿਗਾਰ ਇਸ ਤਰ੍ਹਾਂ ਦਾ ਹੋਵੇ, ਐਵੇਂ ਦਾ ਤਾਂ ਕੋਈ ਫੰਡਾ ਨਹੀਂ ਹੈ ਨਾ। ਡਾਕਟਰ ਬਣਨ ਵਾਸਤੇ ਉਹਨੂੰ ਸੁਰਤ ਅੱਗੇ ਕਰਨੀ ਪੈਂਦੀ ਹੈ। ਮੇਰਾ ਮਤਲਬ, ਉਹਨੂੰ ਪੜ੍ਹਨਾ ਪੈਂਦਾ ਹੈ, ਉਸਤਾਦਾਂ ਦੀਆਂ ਝਿੜਕਾਂ ਸਹਿਣ ਕਰਨੀਆਂ ਪੈਂਦੀਆਂ ਨੇ, ਕਿਤਾਬਾਂ ਦੇ ਨਾਲ ਮਗਜ਼ ਮਾਰੀ ਕਰਨੀ ਪੈਂਦੀ ਹੈ ਤੇ ਉਹ ਸਾਰਾ ਕੁਝ ਉਹਨੂੰ ਆਪਣੀ ਸੁਰਤ ਦੇ ਅੰਦਰ ਬਹਾਉਣਾ ਪੈਂਦਾ ਹੈ। ਜਦੋਂ ਸੁਰਤ ਦੇ ਅੰਦਰ ਉਹ ਸਲੇਬਸ ਬਹਿ ਜਾਂਦਾ ਹੈ, ਉਹਦਾ ਐਗਜ਼ਾਮ ਹੁੰਦਾ ਹੈ। ਤੇ ਐਗਜ਼ਾਮ ਦਿੰਦੇ ਵਕਤ ਉਹਦੇ ਕੋਲ ਕੋਈ ਬੁੱਕ ਨਹੀਂ ਹੁੰਦੀ, ਉਹਦੇ ਕੋਲ ਕੋਈ ਲੈਪਟਾਪ ਨਹੀਂ ਹੋਣਾ। ਜੇ ਲੈਪਟਾਪ ਹੋਣਾ ਹੈ ਤੇ ਕੇਵਲ ਉਹਦੇ ਉੱਤੇ ਐਗਜ਼ਾਮ ਦੇਣਾ ਹੈ, ਉਹਦੇ ਤੋਂ ਪੜ੍ਹਿਆ ਨਹੀਂ ਜਾਣਾ ਵੀ ਇਹਦਾ ਮੈਂ ਆਨਸਰ ਲੱਭ ਲਵਾਂ ਤੇ ਫਿਰ ਇੱਥੇ ਨੋਟ ਕਰਾਂ, ਫਿਰ ਫੀਡ ਕਰਾਂ, ਇੱਦਾਂ ਨਹੀਂ ਹੁੰਦਾ। ਖੈਰ, ਜਦੋਂ ਸੁਰਤ ਵਿੱਚ ਬੈਠਾ ਹੋਇਆ ਗਿਆਨ ਐਗਜ਼ਾਮ ਦੇ ਅੰਦਰ ਪਾਸ ਹੁੰਦਾ ਹੈ ਤੇ ਉਹਨੂੰ ਨਾ ਫਿਰ ਇੱਕ ਡਿਗਰੀ ਮਿਲ ਜਾਂਦੀ ਹੈ ਵੀ ਇਹ ਡਾਕਟਰ ਹੈ। ਤੇ ਫਿਰ ਉਹ ਡਾਕਟਰ ਵੀ ਇੱਕ ਪੱਖ ਦਾ ਹੈ, ਕੋਈ ਹੱਡੀਆਂ ਦਾ, ਕੋਈ ਅੱਖਾਂ ਦਾ, ਕੋਈ ਬ੍ਰੇਨ ਦਾ ਹੈ, ਕੋਈ ਹਾਰਟ ਦਾ ਹੈ। ਤੋ ਖੈਰ ਡਾਕਟਰ ਵੀ ਇਸ ਤਰ੍ਹਾਂ ਬਣ ਜਾਂਦੇ ਨੇ। ਤੋ ਖੈਰ ਡਾਕਟਰ ਕਦੋਂ ਬਣਿਆ? ਜਦੋਂ ਉਹ ਸਲੇਬਸ ਉਹਦੀ ਸੁਰਤ ਵਿੱਚ ਬੈਠਾ। ਤੇ ਜੇ ਸੁਰਤ ਵਿੱਚ ਨਾ ਬੈਠਾ ਹੋਵੇ, ਉਹਨੂੰ ਸਮਝ ਹੀ ਨਾ ਆਈ ਹੋਵੇ, ਉਹ ਦਵਾਈ ਕਿਸੇ ਨੂੰ ਕੀ ਦੇਵੇਗਾ, ਟੈਸਟ ਕਰੇਗਾ, ਕੀ ਕਰੇਗਾ, ਜਾਂ ਕਿਸੇ ਦੀ ਸਰਜਰੀ ਕਰਨੀ ਪਵੇ, ਆਪਰੇਸ਼ਨ ਕਰਨਾ ਪਵੇ ਤੇ ਕੀ ਕਰੇਗਾ? ਮਤਲਬ ਸਲੇਬਸ ਨੂੰ ਸੁਰਤ ਦੇ ਅੰਦਰ ਬਹਾਉਣਾ ਬੜਾ ਜ਼ਰੂਰੀ ਹੈ। ਨੰਬਰ 2 ਦੇ ਉੱਤੇ ਐਗਜ਼ਾਮਪਲ, ਅਗਰ ਕਿਸੇ ਨੇ ਇੰਜੀਨੀਅਰ ਬਣਨਾ ਹੋਵੇ, ਉਹਦੀ ਥਿਊਰੀ ਵੀ ਇਹੀ ਹੈ ਬਈ ਉਹਨੂੰ ਆਪਣੀ ਸੁਰਤ ਅੱਗੇ ਕਰਨੀ ਪੈਂਦੀ ਹੈ। ਉਹ ਸਾਰਾ ਕਿਤਾਬੀ ਗਿਆਨ ਜੋ ਉਸਤਾਦਾਂ ਨੇ ਦੇਣਾ ਹੈ, ਉਹਨੇ ਕਿਤਾਬਾਂ ਨਾਲ ਮਗਜ਼ਮਾਰੀ ਕਰਕੇ ਪੜ੍ਹਨਾ ਹੈ, ਉਹਨੂੰ ਆਪਣੀ ਸੁਰਤ ਦੇ ਅੰਦਰ ਬਹਾਉਣਾ ਪੈਣਾ ਹੈ। ਐਦਾਂ ਨਹੀਂ ਹੁੰਦਾ ਵੀ ਉਹਨੇ 4 ਘੰਟੇ ਰੋਜ਼ ਪੜ੍ਹ ਲਏ, 5 ਘੰਟੇ ਰੋਜ਼ ਲਾ ਕੇ ਪੜ੍ਹ ਲਿਆ ਤੇ ਉਹ ਕਹੇ ਜੀ ਮੈਂ ਇੰਜੀਨੀਅਰ ਬਣ ਗਿਆ, ਡਾਕਟਰ ਬਣ ਗਿਆ। ਨਹੀਂ, ਜਿਵੇਂ ਸਾਡੇ ਸਿੱਖ ਕਰਦੇ ਨੇ ਜੀ, ਮੈਂ 5 ਘੰਟੇ ਬਾਣੀ ਪੜ੍ਹਦਾ, ਮੈਂ ਤੇ 8 ਘੰਟੇ ਬਾਣੀ ਪੜ੍ਹਦਾ। ਪੜ੍ਹਨ ਦੇ ਨਾਲ ਮਤਲਬ ਨਹੀਂ ਹੈ, ਅਪਲਾਈ ਕਿੰਨਾ ਕਰ ਰਹੇ ਹੋ, ਸੁਰਤ ਵਿੱਚ ਕਿੰਨਾ ਬਹਾ ਰਹੇ ਹੋ, ਮਤਲਬ ਇਹਦੇ ਨਾਲ ਹੈ। ਤੁਹਾਡੀ ਸੁਰਤ ਅੱਗੇ ਕਰਕੇ ਪੜ੍ਹ ਰਹੇ ਹੋ ਜਾਂ ਨਹੀਂ ਪੜ੍ਹ ਰਹੇ। ਪੜ੍ਹੀ ਜਾਓ, ਤੋਤਾ ਰਟਨ ਕਰੀ ਜਾਓ, ਇੱਕ ਧੇਲੇ ਦਾ ਫਾਇਦਾ ਨਹੀਂ, ਜਿੰਨੀ ਦੇਰ ਸਲੇਬਸ ਤੁਹਾਡੀ ਸੁਰਤ ਵਿੱਚ ਨਹੀਂ ਬਹਿੰਦਾ। ਹੁਣ ਸਕੂਲ ਦੇ ਅੰਦਰ ਅਗਰ ਇੱਕ ਬੱਚਾ ਕਲਾਸ ਦੇ ਅੰਦਰ ਬੈਠਿਆਂ ਟੀਚਰ ਨੂੰ ਲੱਗੇ ਵੀ ਇਹਦੀ ਸੁਰਤ, ਇਹਦਾ ਧਿਆਨ ਮੇਰੇ ਵੱਲ ਨਹੀਂ ਹੈ, ਤੇ ਟੀਚਰ ਅਕਸਰ ਇੱਕ ਗੱਲ ਕਹਿ ਨਹੀਂ ਦਿੰਦਾ, ਬੇਟਾ ਤੇਰਾ ਧਿਆਨ ਕਿੱਧਰ ਹੈ, ਤੇਰੀ ਸੁਰਤ ਕਿੱਧਰ ਹੈ? ਅੱਛਾ, ਜੇ ਸੁਰਤ ਸਲੇਬਸ ਵਿੱਚ ਨਾ ਹੋਵੇ, ਲੈਸਨ ਵਿੱਚ ਨਾ ਹੋਵੇ, ਪੀਰੀਅਡ ਖਤਮ ਹੋਵੇ ਅਗਲੇ ਦਿਨ ਟੀਚਰ ਕਵੇ ਵੀ ਜੋ ਮੈਂ ਕੱਲ੍ਹ ਪੜ੍ਹਾਇਆ ਸੀ ਉਹ ਮੈਨੂੰ ਸੁਣਾਇਆ ਜਾਏ। ਬਾਕੀ ਸਾਰੇ ਸੁਣਾ ਦੇਣਗੇ, ਜਿਹਦਾ ਪਿਛਲੇ ਬੀਤੇ ਕੱਲ੍ਹ ਧਿਆਨ ਨਹੀਂ ਸੀ, ਸੁਰਤ ਨਹੀਂ ਸੀ, ਉਹ ਨਹੀਂ ਸੁਣਾ ਪਾਏਗਾ। ਤੇ ਹੁਣ ਜੇ ਟੀਚਰ ਪੁੱਛੇ ਵੀ ਤੂੰ ਕਿਉਂ ਨਹੀਂ ਸੁਣਾ ਪਾਇਆ, ਉਹ ਕਹੇਗਾ ਮੇਰੀ ਸੁਰਤ ਨਹੀਂ ਸੀ। ਤੇਰੀ ਸੁਰਤ ਕਿਉਂ ਨਹੀਂ ਸੀ? ਮੈਂ ਕਿਸੇ ਕਲੇਸ਼ ਵਿੱਚ ਸੀ ਜਾਂ ਕੋਈ ਹੋਰ ਬਹਾਨਾ ਜਾਂ ਕੋਈ ਦੂਜੀ ਤੀਜੀ ਗੱਲ ਜੋ ਵੀ ਹੈ। ਖੈਰ, ਮਤਲਬ ਸੁਰਤ ਵਿੱਚ ਬਹਿ ਗਿਆ ਤੇ ਉਹ ਸੁਣਾਉਣ ਦੇ ਯੋਗ ਹੈ, ਸੁਰਤ ਵਿੱਚ ਬਹਿ ਗਿਆ ਪਾਸ ਹੋਣ ਦੇ ਯੋਗ ਹੈ, ਸੁਰਤ ਵਿੱਚ ਬਹਿ ਗਿਆ ਉਹ ਕੰਮ ਕਰਨ ਦੇ ਯੋਗ ਹੈ। ਤੇ ਜੇ ਸੁਰਤ ਵਿੱਚ ਨਾ ਬੈਠਾ, ਪੜ੍ਹਿਆ ਕੀ ਤੇ ਅਨਪੜ੍ਹਿਆ ਕੀ ਬਰਾਬਰ ਹੋ ਕੇ ਰਹਿ ਜਾਂਦਾ ਹੈ। ਇਸ ਤੋਂ ਅੱਗੇ ਇੱਕ ਐਗਜ਼ਾਮਪਲ ਹੋਰ ਦੇਣਾ। ਜੇ ਕਿਸੇ ਨੇ ਪਾਇਲਟ ਬਣਨਾ ਹੋਵੇ ਤੇ ਕੀ ਇਹ ਵੇਖਿਆ ਜਾਂਦਾ ਹੈ ਵੀ ਇਹ ਹਿੰਦੂ ਚੰਗਾ ਹੈ, ਸਿੱਖ ਚੰਗਾ ਹੈ ਜਾਂ ਮੁਸਲਮਾਨ ਚੰਗਾ ਹੈ, ਇਹਦਾ ਦਮਾਲਾ ਵੱਡਾ ਹੈ, ਗਾਤਰਾ ਚੌੜਾ ਹੈ, ਤਿਲਕ ਵੱਡਾ ਹੈ, ਧੋਤੀ ਵੱਡੀ ਹੈ ਜਾਂ ਮੁੱਛਾਂ ਬਣਾਈਆਂ ਨੇ, ਦਾੜ੍ਹਾ ਰੱਖਿਆ ਹੈ, ਵੀ ਇਸ ਧਰਮ ਦਾ ਨੁਮਾਇੰਦਾ ਲੱਗਦਾ, ਇਹਨੂੰ ਪਾਇਲਟ ਬਣਾ ਦਿੱਤਾ ਜਾਵੇ। ਪਾਇਲਟ ਬਣਨ ਵਾਸਤੇ ਜੋ ਉਹਨੂੰ ਪੜ੍ਹਾਇਆ ਗਿਆ, ਜੋ ਪੜ੍ਹਿਆ ਗਿਆ, ਜੋ ਸੁਰਤ ਵਿੱਚ ਬਹਿ ਗਿਆ, ਉਹ ਕੰਮ ਕਰੇਗਾ। ਜੋ ਸੁਰਤ ਵਿੱਚ ਨਹੀਂ ਬੈਠਾ, ਉਹ ਨਾ ਟੇਕ ਆਫ ਕਰ ਸਕੇਗਾ ਤੇ ਨਾ ਜਹਾਜ਼ ਦੀ, ਪਲੇਨ ਦੀ ਲੈਂਡਿੰਗ ਕਰਾ ਸਕੇਗਾ। ਕਿਵੇਂ ਕਰੇਗਾ? ਨਾ ਉਡਾ ਸਕੇਗਾ, ਨਾ ਧਰਤੀ ਤੇ ਲਿਆ ਸਕੇਗਾ, ਨਾ ਉਹ ਉੱਪਰ ਵੈਦਰ ਦੇ ਅੰਦਰ ਉਹਨੂੰ ਕੰਟਰੋਲ ਕਰ ਪਾਏਗਾ। ਕੁਛ ਵੀ ਨਿੱਕੇ ਤੋਂ ਨਿੱਕਾ ਕੰਮ ਕਰਨਾ ਹੋਵੇ ਨਾ, ਉਹਨੂੰ ਸੁਰਤ ਵਿੱਚ ਬਹਾਉਣਾ ਪੈਂਦਾ ਹੈ। ਸੁਰਤ ਵਿੱਚ ਜਦੋਂ ਬਹਿ ਜਾਂਦਾ ਹੈ, ਉਦੋਂ ਉਹ ਕੰਮ ਕਰਨ ਦੇ ਯੋਗ ਬਣਦਾ ਹੈ। ਹੁਣ ਮੈਂ ਆਉਣਾ ਆਪਣੇ ਅਸਲੀ ਮੁੱਦੇ ਵੱਲ। ਜਿਹੜੀ ਸਿੱਖੀ ਹੈ ਨਾ, ਸਿੱਖੀ ਨੂੰ ਬਹਾਉਣਾ ਸੀ ਸੁਰਤ ਦੇ ਅੰਦਰ, ਵਸਾਉਣਾ ਸੀ ਸੁਰਤ ਦੇ ਅੰਦਰ, ਜੋ ਅਸੀਂ ਵਸਾ ਨਹੀਂ ਰਹੇ। ਤੇ ਜਿਨ੍ਹਾਂ ਨੇ ਸੁਰਤ ਦਾ ਹਿੱਸਾ ਸਿੱਖੀ ਨੂੰ ਬਣਾਇਆ, ਗੁਰਬਾਣੀ ਨੂੰ ਬਣਾਇਆ, ਉਹਨਾਂ ਨੂੰ ਵਾਰ-ਵਾਰ ਨਮਸਕਾਰ ਹੈ। ਪਰ ਬਹੁਤਾਤ ਦੇ ਅੰਦਰ ਇਸ ਤਰ੍ਹਾਂ ਦੀ ਗਿਣਤੀ ਮਿਲਦੀ ਹੈ ਵੀ ਬਾਰ-ਬਾਰ ਲੁੱਕ ਉਹਦੀ ਦਿਸਦੀ ਹੈ ਸਿੱਖਾਂ ਵਾਲੀ ਹੈ, ਪਰ ਅੰਦਰ ਭੋਰਾਪਣ ਵੀ ਨਹੀਂ, ਅੰਦਰ ਕੋਈ ਹੋਰ ਹੀ ਹੈ। ਸੁਰਤ ਦੇ ਅੰਦਰ ਕੋਈ ਹੋਰ ਹੈ, ਸਰੀਰ ਦੇ ਉੱਤੇ ਕੋਈ ਹੋਰ ਹੈ। ਸਾਡਾ ਸਾਰਾ ਜ਼ੋਰ ਲੈ ਦੇ ਕੇ ਨਾ ਬਾਹਰੀ ਲੁੱਕ ਤੇ ਲੱਗਾ ਹੈ, ਕੱਪੜਿਆਂ ਤੇ ਲੱਗਾ ਹੈ, ਤੇ ਬਾਹਰੋਂ ਹੀ ਅਸੀਂ ਲੋਕਾਂ ਨੂੰ ਵੇਖ ਕੇ, ਉਹਨਾਂ ਦੀ ਲੁੱਕ ਨੂੰ ਵੇਖ ਕੇ, ਬਾਹਰੀ ਦਿੱਖ ਨੂੰ ਵੇਖ ਕੇ ਅਸੀਂ ਧੋਖਾ ਵੀ ਖਾ ਜਾਂਦੇ ਹਾਂ ਵੀ ਇਹ ਬੰਦਾ ਚੰਗਾ ਹੋਏਗਾ, ਪਰ ਅੰਦਰ ਹੋਰ ਹੀ ਕੁਝ ਭਰਿਆ ਹੁੰਦਾ ਹੈ। ਚਲੋ, ਦਇਆ, ਸੰਤੋਖ, ਧੀਰਜ, ਧਰਮ, ਧੋਖਾ ਨਹੀਂ ਦੇਣਾ, ਬੇਈਮਾਨੀ ਨਹੀਂ ਕਰਨੀ, ਝੂਠ ਨਹੀਂ ਕਹਿਣਾ, ਠੱਗੀ ਨਹੀਂ ਮਾਰਨੀ, ਮਨ ਦੇ ਵਿੱਚ ਮੈਲ ਨਹੀਂ ਰੱਖਣੀ, ਖੋਟ ਨਹੀਂ ਰੱਖਣਾ, ਇਹ ਸਾਰੇ ਨੁਕਤੇ ਸਨ। ਤੇ ਨੁਕਤੇ ਬਹਿਣੇ ਕਿੱਥੇ ਸਨ? ਸੁਰਤ ਦੇ ਅੰਦਰ। ਜਦੋਂ ਵੀ ਚੱਲਦੇ ਸਫ਼ਰ ਦੇ ਅੰਦਰ ਕਿਧਰੇ ਇਦਾਂ ਦਾ ਮੌਕਾ ਬਣਦਾ ਵੀ ਤੁਸੀਂ ਚੋਰੀ ਕਰ ਸਕਦੇ ਹੋ, ਤੇ ਤੁਹਾਡੀ ਸੁਰਤ ਦੇ ਅੰਦਰ ਬੈਠਾ ਗਿਆਨ ਤੁਹਾਨੂੰ ਰੋਕ ਦਿੰਦਾ, ਨਹੀਂ, ਮੇਰਾ ਗੁਰੂ ਕਹਿੰਦਾ ਚੋਰੀ ਨਹੀਂ ਕਰਨੀ।
ਮੇਰਾ ਗੁਰੂ ਕਹਿੰਦਾ ਠੱਗੀ ਨਹੀਂ ਕਰਨੀ, ਮੇਰਾ ਗੁਰੂ ਕਹਿੰਦਾ ਆਹ ਕੰਮ ਕਰਨਾ ਹੈ, ਮੇਰਾ ਗੁਰੂ ਕਹਿੰਦਾ ਆਹ ਕੰਮ ਨਹੀਂ ਕਰਨਾ। ਪਰ ਉਹ ਯਾਦ ਕਿਵੇਂ ਆਉਂਦਾ? ਜੇ ਸੁਰਤ ਵਿੱਚ ਬੈਠਾ ਹੁੰਦਾ। ਸੁਰਤ ਵਿੱਚ ਨਾ ਬਹਿਣ ਕਾਰਨ ਬਾਹਰੋਂ ਵੇਖਨੇ ਆ ਚੋਲੇ ਲੰਮੇ ਹੁੰਦੇ ਨੇ, ਦਮਾਲੇ ਚੰਗੇ ਹੁੰਦੇ ਨੇ, ਪਰ ਤਿੱਖੀ ਦਾਤੀ ਕਰਕੇ, ਖੁਰਪਾ ਕਰਕੇ ਲੋਕਾਂ ਦੀ ਛਿੱਲ ਲਾਹੀ ਜਾਂਦੇ ਨੇ, ਝੂਠ ਮਾਰੀ ਜਾਂਦੇ ਨੇ, ਠੱਗੀਆਂ ਮਾਰੀ ਜਾਂਦੇ ਨੇ, ਧੋਖੇ ਕਰੀ ਜਾਂਦੇ ਨੇ। ਔਰ ਜਿਹੜਾ ਬਾਹਰੀ ਰੂਪ ਵੇਖੀਏ ਉਹ ਲੱਗਦਾ ਹੈ ਜਿਹਨੂੰ ਲੋਕਾਂ ਨੇ ਮੰਨ ਲਿਆ ਇਹ ਸਿੱਖੀ ਦਾ ਰੂਪ ਹੈ, ਬਾਕੀ ਸਿੱਖੀ ਦਾ ਰੂਪ ਹੁੰਦਾ ਨਹੀਂ। ਕੱਪੜਿਆਂ ਦੇ ਅੰਦਰ ਸਿੱਖੀ ਹੁੰਦੀ ਨਹੀਂ, ਸਿੱਖੀ ਸੁਰਤ ਦਾ ਵਿਸ਼ਾ ਹੈ। ਖੈਰ, ਬਾਹਰੀ ਲੁੱਕ ਤੋਂ ਲੱਗਦਾ ਹੈ ਇਹ ਬੰਦਾ ਸਿੱਖ ਹੋਏਗਾ ਤੇ ਉਹਨੂੰ ਵੇਖ ਕੇ ਕਦੇ-ਕਦੇ ਧੋਖਾ ਵੀ ਖਾ ਜਾਂਦੇ ਆ। ਪਰ ਉਹਦੇ ਅੰਦਰ ਕੀ ਬੈਠਾ? ਬਾਹਰੋਂ ਵੇਖੀਏ ਦਮਾਲਾ ਚੰਗਾ, ਪੱਗ ਚੰਗੀ, ਦਾੜ੍ਹਾ ਚੰਗਾ, ਗਾਤਰਾ ਚੰਗਾ, ਤੇ ਅੰਦਰ ਕੀ ਬੈਠਾ ਹੈ? ਜਾਂ ਸ੍ਰੀ ਚੰਦ ਬੈਠਾ ਹੈ ਜਾਂ ਕੋਈ ਪਖੰਡੀ ਡੇਰੇਦਾਰ ਬੈਠਾ ਹੈ, ਪਖੰਡੀ ਸਾਧ ਬੈਠਾ ਹੈ। ਤੇ ਹੁਣ ਤੇ ਮੈਂ ਆਮ ਮੀਡੀਆ ਦੇ ਅੰਦਰ ਵੇਹਨਾ, ਟੁੱਚੇ ਤੋਂ ਟੁੱਚੇ ਪਖੰਡੀ ਸਾਧ ਦੇ ਨਾਲ ਵੱਡਿਆਂ ਵੱਡਿਆਂ ਚੋਲਿਆਂ ਵਾਲੇ ਤੇ ਦਮਾਲਿਆਂ ਦੇ ਨਾਲ ਨਾਲ ਹੋ ਕੇ ਚੱਲਦੇ ਨੇ, ਦਮਾਲਿਆਂ ਵਾਲੇ ਨਾਲ ਹੋ ਕੇ ਚੱਲਦੇ ਨੇ। ਕਿਉਂ? ਕੇਵਲ ਬਾਹਰੀ ਲੁੱਕ ਉਹਨਾਂ ਦੇ ਕੋਲ ਏ, ਸੁਰਤ ਦੇ ਅੰਦਰ ਗੁਰੂ ਨਹੀਂ ਹੈ। ਸੁਰਤ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ। ਸਰੀਰ ਕਰਕੇ ਵੇਖੋਗੇ ਸਿੱਖ ਨਜ਼ਰ ਆ ਰਹੇ ਨੇ, ਅੰਦਰੋਂ ਸੁਰਤ ਕਰਕੇ ਵੇਖੋ, ਨੇੜੇ ਹੋ ਕੇ ਵੇਖੋ ਤੇ ਅੰਦਰ ਕੋਈ ਹੋਰ ਹੀ ਖਿੱਦੋ ਖੁੱਲ੍ਹ ਜਾਂਦਾ ਹੈ, ਹੋਰ ਹੀ ਕੂੜਾ ਕਰਕਟ ਭਰਿਆ ਨਜ਼ਰ ਆਉਂਦਾ ਹੈ। ਕਿਸੇ ਬਾਬੇ ਦਾ ਪੁਜਾਰੀ ਮਿਲਦਾ ਹੈ, ਫਲਾਣੇ ਮਹਾਂਪੁਰਸ਼ ਇੱਦਾਂ, ਫਲਾਣੇ ਮਹਾਂਪੁਰਸ਼ ਇੱਦਾਂ, ਗੁਰੂ ਦੀ ਗੱਲ ਉਹਦੇ ਕੋਲੋਂ ਨਹੀਂ ਮਿਲਦੀ। ਗੁਰਬਾਣੀ ਦੇ ਅਕੋਰਡਿੰਗ ਉਹ ਟੋਟਲ ਅਸਫਲ ਹੈ। ਹਾਂ, ਕਿਸੇ ਪਖੰਡੀ ਦੇ ਮੁਕਾਬਲੇ ਉਹਦੇ ਅਕੋਰਡਿੰਗ ਤੁਸੀਂ ਸਫਲ ਹੋਵੋ ਤੇ ਗੱਲ ਵੱਖਰੀ ਹੈ। ਖੈਰ, ਬਾਹਰੀ ਕੱਪੜਿਆਂ ਨੂੰ ਵੇਖ ਕੇ, ਬਾਹਰੀ ਲੁੱਕ ਨੂੰ ਵੇਖ ਕੇ, ਕਿਸੇ ਦਾ ਤਿਲਕ ਹੋਵੇ, ਧੋਤੀ ਹੋਵੇ, ਕਹਿ ਦਿੰਦੇ ਆ ਹਿੰਦੂ ਹੋਏਗਾ। ਉਹਦੀਆਂ ਮੁੱਛਾਂ ਮੁੰਨੀਆਂ ਹੋਣ, ਸਿਰ ਤੇ ਗੋਲ ਟੋਪੀ ਹੋਵੇ, ਕਹਿ ਦਿੰਦੇ ਆ ਕਿ ਮੁਸਲਮਾਨ ਹੋਏਗਾ। ਦਮਾਲਾ ਹੋਵੇ, ਪੱਗ ਹੋਵੇ, ਗਾਤਰਾ ਹੋਵੇ, ਦਾੜ੍ਹਾ ਮੁੱਛ ਹੋਵੇ, ਕਹਿ ਦਿੰਦੇ ਆ ਸਿੱਖ ਹੋਏਗਾ। ਪਰ ਨਾ ਐਵੇਂ ਹਿੰਦੂ ਬਣਦਾ ਹੈ, ਨਾ ਮੁਸਲਮਾਨ ਬਣਦਾ ਹੈ, ਨਾ ਸਿੱਖ ਬਣਦਾ ਹੈ। ਇਹ ਤੇ ਵਿਖਾਵਾ ਹੈ, ਇਹ ਤੇ ਵਰਦੀ ਹੈ। ਤੇ ਵਰਦੀ ਦੀ ਖੁਦਾਵੰਦ ਕਰੀਮ ਦੇ ਘਰ ਦੇ ਅੰਦਰ ਧੇਲਾ ਕੀਮਤ ਨਹੀਂ। ਕੀਮਤ ਕਿਹਦੀ ਹੈ? ਸਲੇਬਸ ਦੀ। ਤੁਸੀਂ ਵਰਦੀ ਪਾ ਲਓ ਐਸਪੀ ਦੀ, ਡੀਸੀ ਦੀ, ਬ੍ਰਿਗੇਡੀਅਰ ਦੀ, ਕਰਨਲ ਦੀ, ਜਨਰਲ ਦੀ, ਤੇ ਕੀ ਲੜ ਪਾਓਗੇ ਜਾਂ ਤੁਹਾਨੂੰ ਕੋਈ ਐਕਸੈਪਟ ਕਰ ਲਏਗਾ? ਵਰਦੀ ਦੇ ਨਾਲ ਗੱਲ ਨਹੀਂ ਬਣਦੀ। ਵਰਦੀ ਦੀ ਸ਼ੋਭਾ ਵੀ, ਸੋਭਾ ਵੀ ਉਦੋਂ ਬਣਦੀ ਹੈ ਜਦੋਂ ਤੁਹਾਡੀ ਸੁਰਤ ਦੇ ਅੰਦਰ ਉਹਨਾਂ ਦਾ ਦਿੱਤਾ ਹੋਇਆ ਸਲੇਬਸ ਹੋਵੇ। ਖੈਰ, ਬਾਹਰੋਂ ਵੇਖ ਕੇ ਪਤਾ ਲੱਗਦਾ ਹੈ ਜੋਗੀ ਹੋਏਗਾ, ਕੰਨ ਪਾਟੇ ਨੇ, ਚਿਮਟਾ ਹੈ, ਕਮੰਡਲ ਹੈ, ਦੂਜਾ ਹੈ, ਤੀਜਾ ਹੈ। ਇੱਦਾਂ ਹੀ ਅੱਜ ਬਾਹਰੋਂ ਵੇਖ ਕੇ ਪਤਾ ਲੱਗ ਰਿਹਾ ਹੈ ਵੀ ਇਹ ਸਿੱਖ ਹੈ, ਪਰ ਸਿੱਖੀ ਸੁਰਤ ਦੇ ਅੰਦਰ ਨਹੀਂ ਹੈ। ਤੇ ਸੁਰਤ ਦੇ ਅੰਦਰ ਕੀ ਹੈ? ਕੋਈ ਬਾਬਾ ਬੈਠਾ ਹੈ, ਕੋਈ ਪਖੰਡੀ ਬੈਠਾ ਹੈ, ਕੋਈ ਡੇਰੇ ਵਾਲਾ ਬੈਠਾ ਹੈ ਜਾਂ ਕੋਈ ਕੂੜ ਕਬਾੜ ਵਾਲਾ ਗ੍ਰੰਥ ਬੈਠਾ ਹੈ।
ਗੁਰੂ ਗ੍ਰੰਥ ਸਾਹਿਬ ਤੁਹਾਡੀ ਸੁਰਤ ਵਿੱਚ ਹੋਵੇ, ਗੁਰਬਾਣੀ ਰਿਕਮੈਂਡ ਕਰੇ, ਗੁਰਬਾਣੀ ਤਸਦੀਕ ਕਰੇ, ਕਹਿ ਸਕਣੇ ਆ ਵੀ ਤੁਸੀਂ ਅੰਦਰੋਂ ਵੀ ਸਿੱਖ ਹੋ ਤੇ ਬਾਹਰੋਂ ਵੀ ਸਿੱਖ ਹੋ। ਸੁਰਤ ਦੇ ਸਿੱਖ ਬਣੋ, ਅੰਦਰੋਂ ਸਿੱਖ ਬਣੋ, ਬਾਹਰੋਂ ਜਿਸ ਤਰ੍ਹਾਂ ਦੇ ਵੀ ਹੋ ਗੁਰੂ ਪ੍ਰਵਾਨ ਕਰੇਗਾ, ਪਰ ਜੇ ਅੰਦਰ ਗੜਬੜ ਹੈ ਤੇ ਫਿਰ ਪ੍ਰਵਾਨ ਨਹੀਂ ਹੋਣਾ। ਬਾਹਰੋਂ ਬਾਹਰੋਂ ਪਤੀਲੇ ਨੂੰ ਮਾਂਜੀ ਜਾ ਰਹੇ ਹੋ, ਅੰਦਰ ਕੂੜਾ ਕਰਕਟ ਭਰਿਆ ਪਿਆ। ਤੋ ਖੈਰ, ਅੰਦਰ ਨੂੰ ਸਾਫ਼ ਕਰੋ, ਅੰਦਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਹਾਓ, ਸੁਰਤ ਦਾ ਹਿੱਸਾ ਬਣਾਓ, ਤਾਂ ਕਿ ਗੁਰੂ ਦੇ ਸੱਚੇ ਸਿੱਖ ਬਣ ਕੇ ਲੋਕਾਂ ਦੇ ਅੰਦਰ, ਜਗਤ ਦੇ ਅੰਦਰ ਆ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।